ਤੈਨੂੰ ਮੌਕਾ ਮਿਲਿਆ, ਪਰ ਹੁਣ ਕੀਤਾ ਕੀ ਜਾਏ? ਹਰੀ ਨੂੰ ਤੇ ਇੱਕ ਪਾਸੇ ਰੱਖ ਦਿੱਤਾ ਜਾਂਦਾ ਹੈ, ਬਾਕੀ ਸਭ ਕੁਝ ਨੂੰ ਅੱਗੇ ਕਰ ਦਿੱਤਾ ਜਾਂਦਾ ਹੈ। ਮਨੁੱਖ ਜਿਸ ਦੀ ਖਾਤਰ ਜੀ ਰਿਹਾ ਹੈ, ਬਸ ਵੈਸਾ ਹੀ ਹੋ ਜਾਏਗਾ, ਜੈਸੇ ਸੇਵੇ ਤੈਸਾ ਹੋਏ। ਆਪਣੇ ਆਪ ਤੋਂ ਪੁੱਛੀਏ, ਕਿਸ ਦੀ ਖਾਤਰ ਜੀ ਰਹੇ ਹਾਂ? ਪੁੱਤਰਾਂ ਦੀ ਖਾਤਰ ਤਾਂ ਠੀਕ, ਪੁੱਤਰ ਦਾ ਰੂਪ ਹੋ ਕੇ ਰਹਿ ਜਾਵਾਂਗੇ, ਹੋਰ ਕੁਝ ਨਹੀਂ। ਪਤਨੀ ਦੀ ਖਾਤਰ ਜਾਂ ਪਤੀ ਦੀ ਖਾਤਰ, ਪਦਾਰਥਾਂ ਦੀ ਖਾਤਰ ਤਾਂ ਫਿਰ ਪਦਾਰਥ ਹੋ ਕੇ ਰਹਿ ਜਾਵਾਂਗੇ। ਧੰਨ ਨੇ ਉਹ ਮਨੁੱਖ ਜੋ ਜੀ ਰਹੇ ਨੇ ਪਰਮਾਤਮਾ ਦੀ ਖਾਤਰ। ਪਦਾਰਥ ਉਹਨਾਂ ਲਈ ਸਾਧਨ ਹੈ। ਜੈਸੇ ਭਗਤ ਕਬੀਰ ਕਹਿੰਦੇ ਨੇ, ਦੋਇ ਸਿਰ ਮੰਗੋ ਚੂਨਾ, ਪਾਏ ਘਿਓ ਸੰਗ ਲੂਣਾ, ਅਧ ਸਿਰ ਮੰਗੋ ਦਾਲੇ, ਮੁਖੋ ਦੋਨੋਂ ਵਕਤ ਜਿਵਾਲੇ, ਖਾਟ ਮੰਗੋ ਚੌਪਾਈ, ਸਿਰਹਾਨਾ ਔਰ ਤੁਲਾਈ, ਉੱਪਰ ਕੋ ਮੰਗੋ ਖੀਦਾ, ਤੇਰੀ ਭਗਤ ਕਰੇ ਜਨ ਥੀਦਾ। ਇੱਥੇ ਹੈਰਾਨਗੀ ਆਉਂਦੀ ਹੈ, ਕਬੀਰ ਜੈਸਾ ਦਾਰਸ਼ਨਿਕ, ਸਿਆਣਾ, ਦੂਰ ਦ੍ਰਿਸ਼ਟ ਫਿਲਾਸਫਰ, ਚਿੰਤਕ ਬੰਦਾ ਇਹ ਕਿਹੜੀ ਲਿਸਟ ਪਰਮਾਤਮਾ ਦੇ ਅੱਗੋਂ ਰੱਖਦਾ ਪਿਆ ਹੈ? ਇਹ ਵੀ ਦੇ, ਇਹ ਵੀ ਦੇ, ਮੈਨੂੰ ਇਹ ਵੀ ਚਾਹੀਦਾ, ਇਹ ਵੀ ਚਾਹੀਦਾ। ਇੰਨਾ ਵੱਡਾ ਭਗਤ ਹੋ ਕੇ, ਇੰਨਾ ਸਿਆਣਾ, ਇਤਨਾ ਦਾਰਸ਼ਨਿਕ, ਪਰ ਕਬੀਰ ਅੱਗੇ ਖੋਲ੍ਹਦੇ ਨੇ ਗੱਲ, ਮੈਂ ਨਾਹੀ ਕੀਤਾ ਲੱਭੋ, ਮੈਂ ਲੋਭੀ ਨਹੀਂ ਹਾਂ, ਬਿਲਕੁਲ ਲੋਭੀ ਨਹੀਂ ਹਾਂ। ਇੱਕ ਨਾਮ ਤੇਰਾ ਮੈਂ ਫੱਬੋ, ਮੈਨੂੰ ਫੱਬਦਾ ਤੇਰਾ ਨਾਮ, ਮੈਨੂੰ ਰਸ ਮਿਲਦਾ ਤੇਰੇ ਨਾਮ ਦੇ ਚ, ਮੈਂ ਆਨੰਦ ਮਾਣਦਾ ਤੇਰੇ ਨਾਮ ਨੂੰ ਜਪ ਜਪ ਕੇ, ਪਰ ਤੇਰੇ ਨਾਮ ਦਾ ਆਨੰਦ ਮਾਣ ਸਕਾਂ, ਤੇਰਾ ਨਾਮ ਜਪ ਸਕਾਂ, ਇਹ ਰਸ ਤੇ ਖੁਸ਼ੀਆਂ ਲੈ ਸਕਾਂ, ਜ਼ਿੰਦਗੀ ਚਾਹੀਦੀ ਹੈ। ਤੇ ਜ਼ਿੰਦਗੀ ਤਾਂ ਰਹਿੰਦੀ ਹੈ ਸਾਰੀਆਂ ਚੀਜ਼ਾਂ ਵਨ। ਮੈਂ ਇਹ ਸਭ ਕੁਝ ਮੰਗਦਾ ਜ਼ਿੰਦਗੀ ਲਈ, ਔਰ ਜ਼ਿੰਦਗੀ ਮੰਗਦਾ ਤੇਰੀ ਬੰਦਗੀ ਲਈ। ਇੰਜ ਸਪਸ਼ਟ ਕਰਦੇ ਨੇ ਕਬੀਰ, ਮੈਂ ਪਦਾਰਥ ਮੰਗਦਾ ਜ਼ਿੰਦਗੀ ਲਈ, ਜ਼ਿੰਦਗੀ ਮੰਗਦਾ ਤੇਰੀ ਬੰਦਗੀ ਲਈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਬੰਦਾ ਪੈਦਾ ਸ਼ੁੱਧ ਬਰਾਏ ਬੰਦਗੀ। ਮਨੁੱਖ ਬੰਦਗੀ ਲਈ ਹੈ, ਪਰ ਆਮ ਬੰਦਾ ਕਹਿੰਦਾ ਹੈ ਪਦਾਰਥ ਮੇਰੇ ਲਈ ਨੇ ਔਰ ਮੈਂ ਪਦਾਰਥਾਂ ਲਈ ਹਾਂ, ਬਸ। ਭਗਤ ਕਹਿੰਦਾ ਹੈ ਪਦਾਰਥ ਮੇਰੇ ਲਈ ਨੇ, ਮੈਂ ਪਰਮਾਤਮਾ ਲਈ ਹਾਂ, ਬਸ ਇਤਨਾ ਅੰਤਰ ਹੈ। ਬਸ ਇੱਥੋਂ ਹੀ ਭਗਤ ਸੰਸਾਰ ਤੋਂ ਨਿਰਾਲੇ ਹੋ ਜਾਂਦੇ ਨੇ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਨਹੀਂ ਜੋੜ ਜੁੜਦਾ। ਸੰਸਾਰੀ ਕਹਿੰਦਾ ਹੈ ਪਰਿਵਾਰ ਮੇਰੇ ਲਈ ਹੈ, ਮੈਂ ਪਰਿਵਾਰ ਲਈ ਹਾਂ। ਪਦਾਰਥ ਮੇਰੇ ਲਈ ਨੇ, ਮੈਂ ਪਦਾਰਥਾਂ ਲਈ ਹਾਂ। ਖਾਣਾ ਪੀਣਾ ਮੇਰੇ ਲਈ ਹੈ, ਮੈਂ ਖਾਣੇ ਪੀਣੇ ਵਾਸਤੇ ਹਾਂ।
ਭਗਤ ਇਸ ਤੋਂ ਉਲਟ ਕਹਿੰਦਾ ਹੈ, ਪਰਿਵਾਰ ਮੇਰੇ ਲਈ ਹੈ, ਮੈਂ ਨਿਰੰਕਾਰ ਲਈ ਹਾਂ। ਪਦਾਰਥ ਮੇਰੇ ਲਈ ਨੇ, ਮੈਂ ਪਰਮਾਤਮਾ ਲਈ ਹਾਂ। ਖਾਣਾ ਪੀਣਾ ਜ਼ਿੰਦਗੀ ਵਾਸਤੇ ਹੈ, ਜ਼ਿੰਦਗੀ ਬੰਦਗੀ ਵਾਸਤੇ ਹੈ। ਸ਼ਿਰਾਜ਼ ਦਾ ਪ੍ਰਸਿੱਧ ਸੰਤ ਜਨਾਬ ਹਾਫਿਜ਼, ਉਸ ਦਾ ਇੱਕ ਬੜਾ ਕੀਮਤੀ ਬੋਲ, ਖੁਰਦਨ ਬਰਾਏ ਜ਼ੀਸਤਨ ਵਾ ਜ਼ਿਕਰ ਕਰਦਨ ਅਸਤ। ਖੁਰਦਨ ਖਾਣਾ ਪੀਣਾ, ਇਹ ਕਹਿੰਦਾ ਹੈ ਖਾਣਾ ਪੀਣਾ ਇਸ ਵਾਸਤੇ ਹੈ, ਜ਼ੀਸਤਨ ਜ਼ਿੰਦਾ ਰਹੀਏ। ਖੁਰਦਨ ਬਰਾਏ ਜ਼ੀਸਤਨ ਵਾ ਜ਼ਿਕਰ ਕਰਦਨ ਅਸਤ, ਕਹਿੰਦਾ ਹੈ ਖਾਣਾ ਪੀਣਾ ਇਸ ਵਾਸਤੇ ਹੈ ਜ਼ਿੰਦਾ ਰਹੀਏ, ਔਰ ਜ਼ਿੰਦਗੀ ਇਸ ਵਾਸਤੇ ਐ ਖੁਦਾ ਤੇਰਾ ਜ਼ਿਕਰ ਕਰੀਏ, ਤੇਰੀ ਗੱਲ ਕਰੀਏ, ਜ਼ਿਕਰ ਇਲਾਹੀ ਕਰੀਏ। ਬਸ ਇੱਥੋਂ ਨਿਰਾਲਾ ਹੋ ਜਾਂਦਾ। ਖਾਣੇ ਪੀਣੇ ਦੀ ਕੋਈ ਭਗਤ ਨਿੰਦਾ ਨਹੀਂ ਕਰਦੇ। ਕਬੀਰ ਨੇ ਤੇ ਲੰਬੀ ਚੌੜੀ ਲਿਸਟ ਰੱਖ ਦਿੱਤੀ ਹੈ, ਦੋ ਸਿਰ ਮੰਗੋ ਚੂਨਾ ਪਾਏ ਗਇਓ ਸੰਗ ਲੂਣਾ, ਸਭ ਕੁਝ ਮੰਗ ਲੈ। ਔਰ ਸਾਫ਼ ਕਿਹਾ ਕਿ ਮੈਂ ਸਭ ਕੁਝ ਮੰਗਦਾ ਜ਼ਿੰਦਗੀ ਲਈ, ਜ਼ਿੰਦਗੀ ਮੰਗਦਾ ਤੇਰੀ ਬੰਦਗੀ ਲਈ। ਪਰ ਜੇ ਬੰਦਾ ਪਦਾਰਥਾਂ ਮੋਹਿਤ ਹੋ ਗਿਆ, ਪ੍ਰਭਾਵਿਤ ਹੋ ਗਿਆ, ਤਾਂ ਫਿਰ ਜੀਵਨ ਭਰ ਪਦਾਰਥ ਦੀ ਮੰਗ ਕਰੇਗਾ, ਪ੍ਰਮਾਤਮਾ ਦੀ ਨਹੀਂ। ਔਰ ਪ੍ਰਮਾਤਮਾ ਕੋਲੋਂ ਵੀ ਪ੍ਰਮਾਤਮਾ ਨੂੰ ਨਹੀਂ ਮੰਗੇਗਾ, ਪਦਾਰਥ ਨੂੰ ਮੰਗੇਗਾ। ਉਹਦੀ ਪ੍ਰਮਾਤਮਾ ਦੇ ਅੱਗੋਂ ਵੀ ਪ੍ਰਮਾਤਮਾ ਦੀ ਮੰਗ ਨਹੀਂ ਹੈ ਕਿ ਤੂੰ ਆ, ਉਹਦੀ ਪ੍ਰਮਾਤਮਾ ਕੋਲੋਂ ਵੀ ਮੰਗ ਹੈ ਕਿ ਪਦਾਰਥ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨ ਕਬਹੂ ਥੀਆ। ਬੀਆ ਕਹਿੰਦੇ ਨੇ ਪਰੂਥਾ ਨੂੰ, ਬੀਆ ਕਹਿੰਦੇ ਨੇ ਹੋਰ। ਪਰਮਾਤਮਾ ਤੋਂ ਹੋਰ ਹੀ ਮੰਗਦਾ ਹੈ ਔਰ ਪਰੂਥਾ ਮੰਗਦਾ ਹੈ ਜੋ ਕਈ ਜਨਮ ਮੰਗ ਚੁੱਕਿਆ ਹੈ, ਜੋ ਇਸ ਦਾ ਪਿਓ ਮੰਗਦਾ ਰਿਹਾ, ਦਾਦਾ ਮੰਗਦਾ ਰਿਹਾ, ਪਰਦਾਦਾ ਮੰਗਦਾ ਰਿਹਾ, ਔਰ ਇਹ ਖੁਦ ਕਈ ਜਨਮ ਮੰਗਦਾ ਰਿਹਾ, ਬਸ ਉਹੀ ਮੰਗਦਾ ਪਿਆ। ਪਰਮਾਤਮਾ ਨੂੰ ਪਰਮਾਤਮਾ ਕੋਲੋਂ ਨਹੀਂ ਮੰਗਦਾ। ਪਾਤਸ਼ਾਹ ਕਹਿੰਦੇ ਨੇ ਵਿਣ ਤੁਧ ਹੋਰ ਜੇ ਮੰਗਣਾ, ਤੇਰੇ ਕੋਲੋਂ ਕੁਝ ਹੋਰ ਮੰਗੀਏ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਬੁੱਧ। ਤੋ ਸਾਹਿਬ ਕਹਿੰਦੇ ਨੇ ਐ ਬੰਦੇ, ਚਾਹੇ ਪਦਾਰਥ ਹੈ, ਚਾਹੇ ਪਰਿਵਾਰ ਹੈ, ਚਾਹੇ ਕੁਛ ਵੀ ਹੈ, ਬਿਨਾਂ ਪਰਮਾਤਮਾ ਤੋਂ ਤੇਰੇ ਅੰਤਿਮ ਸਮੇਂ ਕਿਸੇ ਨੇ ਵੀ ਕੰਮ ਨਹੀਂ ਆਉਣਾ ਔਰ ਕੱਲਾ ਰਹਿ ਜਾਏਗਾ, ਸਭ ਦਾ ਸਾਥ ਛੁੱਟ ਜਾਏਗਾ। ਬਿਨ ਹਰ ਕਾਮ ਨਾ ਆਵਤ ਹੈ। ਹਾਂ ਜੀ,
ਜਾਂ ਸਿਉ ਰਾਚ ਮਾਚ ਤੁਮ ਲਾਗੇ, ਉਹ ਮੋਹਨੀ ਮੋਹਾਵਤ ਹੈ।
ਜਿਸ ਨਾਲ ਤੂੰ ਲੀਨ ਹੋਇਆ ਫਿਰਦਾ ਹੈ, ਪ੍ਰਭਾਵਿਤ ਹੋਇਆ ਫਿਰਦਾ ਹੈ, ਅੱਠੇ ਪਹਿਰ ਯਾਦ ਕਰਦਾ ਹੈ, ਅੱਠੇ ਪਹਿਰ ਮੰਗ ਕਰਦਾ ਹੈ, ਬਸ ਉਸਨੇ ਸਿਰਫ ਤੈਨੂੰ ਮੋਹ ਲਿਆ।
ਤੈਨੂੰ ਪ੍ਰਭਾਵਿਤ ਕਰ ਦਿੱਤਾ ਹੈ। ਜਿਸ ਦਾ ਪ੍ਰਭਾਵ ਪੈ ਜਾਏ ਮਨੁੱਖ ਮੋਹਿਤ ਹੋ ਜਾਂਦਾ ਹੈ, ਔਰ ਜਿਸ ਤੇ ਮੋਹਿਤ ਹੁੰਦਾ ਹੈ ਉਸ ਦੀ ਮੰਗ ਕਰਦਾ ਹੈ, ਬਾਰ-ਬਾਰ ਚਾਹਤ ਕਰਦਾ ਹੈ। ਮੈਂ ਅਰਜ਼ ਕਰਾਂ, ਮਨੁੱਖ ਗੁਰੂ ਤੋਂ ਪ੍ਰਭਾਵਿਤ ਨਹੀਂ, ਗੁਰੂ ਤੇ ਮੋਹਿਤ ਵੀ ਨਹੀਂ ਹੈ। ਮਨੁੱਖ ਪਰਮਾਤਮਾ ਤੋਂ ਪ੍ਰਭਾਵਿਤ ਨਹੀਂ ਹੈ, ਪਰਮਾਤਮਾ ਤੇ ਮੋਹਿਤ ਵੀ ਨਹੀਂ ਹੈ, ਕਿਉਂਕਿ ਮਨ ਦੇ ਵਿੱਚ ਉਸ ਦੀ ਮੰਗ ਜੋ ਹੈ ਨਹੀਂ ਜਾਗਦੀ। ਸਾਹਿਬ ਕਹਿੰਦੇ ਨੇ, ਜਿਸ ਦੇ ਨਾਲ ਤੂੰ ਖਚਿਤ ਹੋਇਆ ਹੈ, ਦਿਨ ਰਾਤ ਲੀਨ ਹੈ, ਬਸ ਸਿਰਫ ਉਸਨੇ ਆਪਣਾ ਪ੍ਰਭਾਵ ਪਾ ਕੇ ਤੈਨੂੰ ਮੋਹਿਤ ਕੀਤਾ ਹੋਇਆ ਹੈ। ਇਹੀ ਕਾਰਨ ਹੈ ਕਿ ਤੇਰੇ ਅੰਦਰ ਪਰਮਾਤਮਾ ਦੀ ਮੰਗ ਨਹੀਂ ਪੈਦਾ ਹੁੰਦੀ। ਹਾਂਜੀ,
ਰਹਾਉ। ਕਨਕ ਕਾਮਨੀ ਸੇਜ ਸੋਹਣੀ, ਛੋੜ ਖਿਨ ਮਹਿ ਜਾਵਤ ਹੈ।
ਉਂਝ ਤੇ ਬਹੁਤ ਕੁਛ ਹੈ ਜਿਸ ਤੋਂ ਮਨੁੱਖ ਦਾ ਮਨ ਪ੍ਰਭਾਵਿਤ ਹੁੰਦਾ ਹੈ, ਪਰ ਕਨਕ ਕਾਮਨੀ ਤੋਂ ਜ਼ਿਆਦਾ ਹੁੰਦਾ ਹੈ। ਮਨੁੱਖ ਦੇ ਅੰਦਰ ਦਿਨ ਭਰ ਜਿਹੜੇ ਫੁਰਨੇ ਚੱਲਦੇ ਨੇ, ਜਾਂ ਕਨਕ ਦੇ, ਜਾਂ ਕਾਮਨੀ ਦੇ, ਜਾਂ ਧਨ ਦੇ, ਜਾਂ ਪਰਿਵਾਰ ਦੇ, ਇਹ ਜੋ ਹੈ ਬਾਰ-ਬਾਰ ਅੰਦਰ ਜੋ ਹੈ ਚੱਲਦਾ ਹੈ। ਕਿਸੇ ਵਕਤ ਧਨ ਦੇ ਫੁਰਨੇ, ਫਿਰ ਪਰਿਵਾਰ ਦੇ ਫੁਰਨੇ, ਔਰ ਇਹਨਾਂ ਦੋਹਾਂ ਦੇ ਵਿੱਚ ਮਨ ਖਚਿਤ ਰਹਿੰਦਾ ਹੈ। ਹਰ ਵਕਤ ਮਨ ਦੀ ਮੰਗ ਤੇ ਹਰ ਵਕਤ ਮਨ ਦੀ ਯਾਦ ਕਰਕੇ ਕਈ ਦਫਾ ਸੰਤੁਲਨ ਡਾਵਾਂ ਡੋਲ ਹੋ ਜਾਂਦਾ ਹੈ। ਧਨ ਤੇ ਰੂਪ ਦੀ ਬਾਰ-ਬਾਰ ਮੰਗ ਕਰਕੇ ਜਗਤ ਵਿੱਚ ਫਿਰ ਚੋਰੀ ਤੇ ਯਾਰੀ ਦਾ ਜਨਮ ਹੋ ਜਾਂਦਾ ਹੈ। ਚੋਰੀ ਯਾਰੀ, ਹਰ ਵਕਤ ਧਨ ਦੀ ਮੰਗ ਤੇ ਫਿਰ ਦ੍ਰਿਸ਼ਟੀ ਦੂਜਿਆਂ ਦੇ ਧਨ ਤੇ ਚਲੀ ਜਾਂਦੀ ਹੈ। ਹਰ ਵਕਤ ਰੂਪ ਦੀ ਮੰਗ ਤਾਂ ਫਿਰ ਦ੍ਰਿਸ਼ਟੀ ਦੂਜਿਆਂ ਦੇ ਰੂਪ ਤੇ ਚਲੀ ਜਾਂਦੀ ਹੈ। ਤੋ ਸਾਰੀ ਦੁਨੀਆ ਦੇ ਵਿੱਚ ਇਹ ਮਸਲਾ ਹੈ ਜੋ ਕਾਨੂੰਨ ਨਾਲ ਹੱਲ ਨਹੀਂ ਹੋ ਰਿਹਾ। ਚੋਰੀ ਯਾਰੀ, ਜਿਤਨਾ ਵੱਡਾ ਅਮੀਰ ਦੇਸ਼ ਹੈ ਉਤਨੀ ਉੱਥੇ ਜ਼ਿਆਦਾ ਚੋਰੀ ਹੈ। ਮੈਂ ਗਾਲਬਨ ਸਭ ਤੋਂ ਪਹਿਲੇ ਇਕੱਤਰ ਦੇ ਵਿੱਚ ਅਮਰੀਕਾ ਗਿਆ, ਔਰ ਉਦੋਂ ਮੇਰੇ ਮਨ 'ਚ ਖਿਆਲ ਸੀ ਵੀ ਦੁਨੀਆ ਦਾ ਅਮੀਰ ਤਰੀਨ ਤੇ ਸ਼ਕਤੀਸ਼ਾਲੀ ਦੇਸ਼ ਹੈ, ਕਮ ਸੇ ਕਮ ਹੋਰ ਸਭ ਕੁਝ ਹੋਵੇਗਾ ਪਰ ਉੱਥੇ ਚੋਰੀ ਨਹੀਂ ਹੋਵੇਗੀ। ਪਰ ਜੋ ਮੈਂ ਪਹੁੰਚਿਆ ਤੇ ਹੈਰਾਨ ਹੋਇਆ, ਦੰਗ ਰਹਿ ਗਿਆ। ਜਿਤਨੀ ਚੋਰੀ ਉੱਥੇ ਹੈ ਕਿਧਰੇ ਵੀ ਨਹੀਂ ਹੈ, ਇਤਨੀ ਨਾ ਹਿੰਦੁਸਤਾਨ ਦੇ 'ਚ ਹੈ ਨਾ ਹੀ ਅਰਬ ਦੇਸ਼ਾਂ 'ਚ। ਮੈਂ ਤੇ ਦੇਖ ਕੇ ਦੰਗ ਰਹਿ ਗਿਆ। ਦੁਕਾਨ ਦੇ ਅੰਦਰ ਜਾਂਦਿਆਂ ਹੀ ਦਰਵਾਜ਼ੇ ਪਹਿਲੇ ਲਾਕ ਕਰ ਲੈਂਦੇ ਨੇ ਗ੍ਰਾਹਕ ਵਾਸਤੇ ਵੀ, ਅੰਦਰ ਕੋਈ ਆ ਨਾ ਜਾਏ, ਲੁੱਟ ਨਾ ਲਵੇ। ਬਾਹਰੋਂ ਗ੍ਰਾਹਕ ਆਂਦਾ ਤੇ ਅੰਦਰੋਂ ਦਰਵਾਜ਼ੇ ਖੋਲਣਗੇ, ਹੱਦ ਹੋ ਗਈ। ਇਤਨੀ ਸਿਕਿਉਰਿਟੀ ਤੇ ਇੰਡੀਆ ਦੇ ਵੀ ਨਹੀਂ ਹੈ, ਅਰਬ ਦੇਸ਼ਾਂ 'ਚ ਵੀ ਨਹੀਂ ਹੈ, ਪਛੜੇ ਦੇਸ਼ਾਂ 'ਚ ਵੀ ਨਹੀਂ ਹੈ। ਤੇ ਰੱਬ ਦੀ ਨੇ ਉਸ ਸਾਲ ਇੱਕ ਘਟਨਾ ਵੀ ਘਟ ਗਈ ਸੀ। ਰਾਤ ਦਾ ਵਕਤ ਸੀ, ਕਿਧਰੇ ਆਸਮਾਨੀ ਬਿਜਲੀ ਬਹੁਤ ਵੱਡੇ ਟਰਾਂਸਫਾਰਮਰ ਤੇ ਗਿਰ ਗਈ ਜੋ ਨਿਊਯਾਰਕ ਨੂੰ ਬਿਜਲੀ ਸਪਲਾਈ ਕਰਦਾ ਸੀ।
ਉਹ ਬਹੁਤ ਵੱਡਾ ਟਰਾਂਸਫਾਰਮਰ ਜਲ ਕੇ ਖਾਕ ਹੋ ਗਿਆ। ਇਤਿਹਾਸਕ ਘਟਨਾ ਘਟੀ ਸੀ। ਕਹਿੰਦੇ ਨੇ ਸਾਰੇ ਨਿਊਯਾਰਕ ਵਿੱਚ ਬਿਜਲੀ ਫੇਲ ਹੋ ਗਈ। ਜੋ ਲਿਫਟ ਦੇ ਸਨ ਵਿਚਾਰੇ ਲਿਫਟ ਦੇ ਵਿੱਚ ਫਸੇ ਰਹਿ ਗਏ, ਜੋ ਟ੍ਰੇਨ ਦੇ ਸਨ ਉਹ ਟ੍ਰੇਨ ਦੇ ਵਿੱਚ ਬੈਠੇ ਰਹਿ ਗਏ। ਦਾਸ ਉਸ ਸਮੇਂ ਗੁਰਦੁਆਰੇ ਸੀ, ਕਥਾ ਕਰ ਰਿਹਾ ਸੀ, ਗਈ ਲਾਈਟ ਆਫ ਹੋ ਗਈ। ਮੈਨੂੰ ਸੰਗਤਾਂ ਕਹਿਣ ਲੱਗੇ ਪਹਿਲੀ ਦਫਾ ਹੋਇਆ, ਕਦੀ ਹੋਇਆ ਨਹੀਂ ਜ਼ਿੰਦਗੀ 'ਚ, ਪਹਿਲੀ ਦਫਾ ਦੇਖ ਰਿਹਾ। ਪਰ ਗਜ਼ਬ ਦੀ ਗੱਲ, ਘੰਟਾ ਡੇਢ ਘੰਟਾ ਹੋ ਗਿਆ, ਲਾਈਟ ਆਈ ਵੀ ਕੋਈ ਨਾ, ਬਿਜਲੀ ਆਈ ਵੀ ਨਾ। ਕਹਿਣ ਲੱਗੇ ਐਸਾ ਕਦੀ ਹੋਇਆ ਨਹੀਂ। ਖੈਰ ਲੋਕੀ ਘਰਾਂ ਨੂੰ ਗਏ। ਲਾਈਟ ਸਵੇਰੇ ਆਈ, ਪਾਵਰ ਸਵੇਰੇ ਕਿਧਰੇ ਉਹ ਸਪਲਾਈ ਕਰ ਸਕੇ, ਨਵਾਂ ਟਰਾਂਸਫਾਰਮਰ ਫਿੱਟ ਕਰਕੇ। ਲੇਕਿਨ ਆਪ ਸੁਣ ਕੇ ਹੈਰਾਨ ਹੋਵੋਗੇ, ਜੈਸੇ ਲੋਕਾਂ ਨੇ ਆਪਣੇ ਟੈਲੀਵਿਜ਼ਨ ਖੋਲੇ ਵੀ ਦੇਖੀਏ ਕੀ ਨਿਊਜ਼ ਹੈ, ਕਿਉਂ ਐਸਾ ਹੋਇਆ ਹੈ। ਤੋ ਨਿਊਜ਼ ਦੇ ਤੇ ਹੀ ਦੱਸਿਆ ਗਿਆ ਵੀ ਇੱਕ ਆਸਮਾਨ ਦੀ ਬਿਜਲੀ ਗਿਰ ਗਈ, ਟਰਾਂਸਫਾਰਮਰ ਤੇ ਫੁੱਕ ਗਿਆ। ਪਰ ਦੂਜੀ ਨਿਊਜ਼ ਕੀ ਸੀ? ਗਾਲਬਨ ਛੇ ਸੌ ਸਟੋਰ ਟੁੱਟ ਗਏ, ਲੁੱਟ ਲਏ ਗਏ, ਡੇਢ ਸੌ ਦੇ ਕਰੀਬ ਬੈਂਕ ਲੁੱਟੇ ਗਏ, ਲੁੱਟ ਲਏ ਗਏ, ਇੱਕ ਹਜ਼ਾਰ ਘਰਾਂ ਦੇ ਵਿੱਚ ਚੋਰੀ ਹੋ ਗਈ। ਔਰ ਆਪ ਸੁਣ ਕੇ ਹੈਰਾਨ ਹੋ ਗਏ, ਜਿਹੜੀ ਖਾਸ ਨਿਊਜ਼ ਜਿਸ ਤੋਂ ਮੇਰਾ ਮਨ ਬਾਰ-ਬਾਰ ਸੋਚਦਾ ਰਿਹਾ, ਚੁਤਾਲੀ ਸੌ ਚੋਰ ਪਕੜੇ ਗਏ, ਚੁਤਾਲੀ ਸੌ। ਔਰ ਪੁਲਿਸ ਕਹਿੰਦੀ ਸੀ ਇਹ ਅਸੀਂ ਇੱਕ ਚੌਥਾਈ ਵੀ ਨਹੀਂ ਪਕੜੇ, ਬਹੁਤ ਸਨ, ਬਹੁਤ ਜ਼ਿਆਦਾ ਸਨ। ਚੁਤਾਲੀ ਸੌ ਚੋਰ ਪੁਲਿਸ ਨੇ ਪਕੜੇ ਹਰ ਪਾਸੇ ਭੱਜ ਦੌੜ ਕਰਕੇ, ਕਿਉਂਕਿ ਉਹਨਾਂ ਨੂੰ ਪਤਾ ਸੀ ਸਿਕਿਉਰਿਟੀ ਸਿਸਟਮ ਫੇਲ ਹੋ ਗਿਆ। ਆਖਰ ਇਲੈਕਟ੍ਰਿਕ ਦੇ ਆਸਰੇ ਤੇ ਬੈਂਕਾਂ ਦੀ ਸਿਕਿਉਰਿਟੀ ਸੀ, ਸਭ ਫੇਲ ਹੋ ਗਿਆ। ਬੈਂਕ ਲੁੱਟ ਲਏ ਗਏ, ਸਟੋਰ ਲੁੱਟੇ ਗਏ। ਇਹ ਘਟਨਾ ਮੈਂ ਉੱਥੇ ਇਹਨਾਂ ਅੱਖਾਂ ਨਾਲ ਦੇਖੀ। ਮਨ ਦੇ ਜੋ ਅਮਰੀਕਾ ਦੀ ਤਸਵੀਰ ਬਣੀ ਹੋਈ ਸੀ ਸਭ ਧੁੰਦਲੀ ਹੋ ਗਈ। ਮੈਂ ਕਹਿੰਦਾ ਕੁਝ ਵੀ ਨਹੀਂ। ਦੂਜੇ ਦਿਨ ਮੈਨੂੰ ਸੰਗਤ ਵਿੱਚ ਕਹਿਣਾ ਵੀ ਪਿਆ, ਮੈਂ ਕਿਹਾ ਹਿੰਦੁਸਤਾਨ ਦੇ ਹਰ ਸ਼ਹਿਰ ਦੇ ਵਿੱਚ ਬਿਜਲੀ ਰੋਜ਼ ਜਾਂਦੀ ਹੈ ਰਾਤ ਨੂੰ, ਕੋਈ ਐਸਾ ਸ਼ਹਿਰ ਨਹੀਂ ਜਿੱਥੇ ਦੋ ਘੰਟੇ ਲਈ, ਤਿੰਨ ਘੰਟੇ ਲਈ, ਚਾਰ ਘੰਟੇ ਲਈ ਨਹੀਂ ਜਾਂਦੀ, ਅੰਧੇਰਾ ਹੋ ਜਾਂਦਾ ਹੈ। ਪਰ ਮੈਂ ਨਹੀਂ ਦੇਖਿਆ ਕਿ ਕਿਸੇ ਸ਼ਹਿਰ ਵਿੱਚ ਇੱਕ ਚੋਰ ਵੀ ਪਕੜਿਆ ਜਾਏ ਜਾਂ ਇੱਕ ਵੀ ਦੁਕਾਨ ਟੁੱਟਦੀ ਹੋਵੇ ਜਾਂ ਇੱਕ ਵੀ ਬੈਂਕ ਲੁੱਟਿਆ ਜਾਂਦਾ ਹੋਵੇ, ਸਿਰਫ ਉਸ ਹਨੇਰੇ ਕਰਕੇ। ਹਨੇਰਾ ਰੋਜ਼ ਹੋ ਜਾਂਦਾ ਹੈ।
ਤੇ ਮੈਂ ਕਿਹਾ ਹੱਦ ਹੋ ਗਈ, ਅਸੀਂ ਤੇ ਸਮਝਦੇ ਸੀ ਇਹ ਚੋਰੀ ਯਾਰੀ ਇੰਡੀਆ 'ਚ ਹੀ ਹੈ, ਤੇ ਰੱਜ ਕੇ ਇਹ ਤੇ ਸਿਖਰਾਂ ਤੇ ਪਹੁੰਚੀ ਹੋਈ ਹੈ। ਕਾਨੂੰਨ ਨਾਲ ਮਸਲਾ ਨਹੀਂ ਹੋਇਆ, ਹੱਲ ਹੋਇਆ। ਮਨੁੱਖ ਧਨ ਤੋਂ ਪ੍ਰਭਾਵਿਤ ਹੈ ਔਰ ਫਿਰ ਆਪਣੇ ਧਨ ਤੋਂ ਦੂਜਿਆਂ ਦੇ ਧਨ ਤੇ ਦ੍ਰਿਸ਼ਟੀ ਚਲੀ ਜਾਂਦੀ, ਉੱਥੋਂ ਚੋਰੀ ਦਾ ਜਨਮ ਆਉਂਦਾ ਹੈ। ਆਪਣੇ ਰੂਪ ਤੋਂ ਫਿਰ ਦੂਜਿਆਂ ਦੇ ਰੂਪ ਤੇ ਦ੍ਰਿਸ਼ਟੀ ਜੋ ਹੈ ਚਲੀ ਜਾਂਦੀ ਹੈ, ਯਾਰੀ ਦਾ ਜਨਮ ਆਉਂਦਾ ਹੈ। ਦੁਰਾਚਾਰ ਤੇ ਚੋਰੀ ਲੋਕੀ ਬਾਰ-ਬਾਰ ਪਦਾਰਥਾਂ ਬਾਰੇ, ਵਸਤੂਆਂ ਬਾਰੇ ਟੀਵੀ ਦੇ ਵਿੱਚ ਵੇਖਦੇ ਨੇ, ਰੇਡੀਓ 'ਚ ਸੁਣਦੇ ਨੇ, ਅਖਬਾਰਾਂ ਦੇ ਵਿੱਚ ਪੜ੍ਹਦੇ ਨੇ। ਮਨ ਪ੍ਰਭਾਵਿਤ ਹੋ ਜਾਂਦਾ ਹੈ, ਮਨ ਮੰਗ ਕਰਦਾ ਹੈ। ਜਿਤਨਾ ਧੂਆਂਧਾਰ ਪ੍ਰਚਾਰ ਵਸਤੂਆਂ ਦਾ ਹੈ, ਰਾਜਨੀਤੀ ਦਾ ਹੈ, ਉਸ ਦੀ ਇੱਕ ਨਿੱਕੀ ਜਿਹੀ ਵੀ ਅੰਸ਼ ਧਰਮ ਦੇ ਪ੍ਰਚਾਰ ਤੇ ਖਰਚ ਨਹੀਂ ਹੁੰਦੀ। ਨਾ ਟੀਵੀ ਤੇ ਧਰਮ, ਨਾ ਰੇਡੀਓ 'ਚ ਧਰਮ, ਨਾ ਅਖਬਾਰਾਂ ਦੇ ਧਰਮ, ਨਾ ਕਿਸੇ ਮੈਗਜ਼ੀਨ ਦੇ ਧਰਮ। ਤਾਂ ਬੰਦਾ ਤੇ ਇਹੀ ਕੁਝ ਪੜ੍ਹ ਰਿਹਾ ਹੈ, ਵੇਖ ਰਿਹਾ ਹੈ, ਸੁਣ ਰਿਹਾ ਹੈ, ਇਸ ਦੇਸ਼ ਦਾ ਧਰਮ ਹੈ ਨਹੀਂ। ਇਹੀ ਕਾਰਨ ਹੈ ਕਿ ਮਨੁੱਖ ਦਾ ਮਨ ਧਰਮ ਤੋਂ ਪ੍ਰਭਾਵਿਤ ਨਹੀਂ। ਕਿਸੇ ਵਕਤ ਭਾਰਤ ਦੇ ਵਿੱਚ ਐਸਾ ਸੀ ਕਿ ਰਾਜ ਸਭਾ ਦੇ ਵਿੱਚ ਵੀ ਇੱਕ ਧਾਰਮਿਕ ਗੁਰੂ, ਰਾਜਗੁਰੂ ਰੱਖਣਾ ਬੜਾ ਲਾਜ਼ਮੀ ਹੁੰਦਾ ਸੀ। ਤੇ ਜਦ ਰਾਜਨੈਤਿਕ ਕਾਨੂੰਨ ਬਣਾਏ ਜਾਂਦੇ ਸਨ ਤਾਂ ਉਸ ਰਾਜਗੁਰੂ ਤੋਂ ਜ਼ਰੂਰ ਪੁੱਛ ਲਿਆ ਜਾਂਦਾ ਸੀ ਵੀ ਇਹ ਜੋ ਅਸੀਂ ਬਣਾਇਆ ਹੈ ਇਹ ਧਰਮ ਦੇ ਅਨੁਕੂਲ ਹੈ ਕਿ ਨਹੀਂ। ਰਾਜੇ ਬਿਕਰਮਾਜੀਤ ਦਾ ਗੁਰੂ ਸੀ ਚਾਣਕ ਔਰ ਜਨਕ ਦੇ ਗੁਰੂ ਸਨ ਅਸ਼ਟਾਵਕਰ ਦੇ ਪਿਤਾ, ਬਾਅਦ ਵਿੱਚ ਅਸ਼ਟਾਵਕਰ ਬਣਿਆ ਰਾਜਗੁਰੂ। ਤਮਾਮ ਰਾਜੇ ਮਹਾਰਾਜਿਆਂ ਦੇ ਗੁਰੂ ਹੁੰਦੇ ਸਨ, ਰਾਮ ਦੇ ਗੁਰੂ ਸਨ ਸ਼੍ਰੀ ਵਸ਼ਿਸ਼ਟ। ਰਾਮ ਵੀ ਜਦ ਕੋਈ ਕਾਨੂੰਨ ਕਾਇਦਾ ਬਣਾਉਂਦੇ ਸਨ ਵਸ਼ਿਸ਼ਟ ਤੋਂ ਪੁੱਛਦੇ ਸਨ ਵੀ ਇਹ ਧਰਮ ਦੇ ਅਨੁਕੂਲ ਹੈ ਕਿ ਨਹੀਂ, ਇਹਦੇ ਨਾਲ ਕਿਧਰੇ ਧਰਮ ਦੀ ਉਲੰਘਣਾ ਤੇ ਨਹੀਂ ਹੋਵੇਗੀ। ਔਰ ਸ੍ਰੀ ਕ੍ਰਿਸ਼ਨ ਦੇ ਵੀ ਗੁਰੂ ਸਨ ਦੁਰਵਾਸ਼ਾ ਸੰਦੀਪਨੀ। ਤੋ ਕਹਿਣ ਤੋਂ ਮੁਰਾਦ ਹੈ ਪ੍ਰਾਚੀਨ ਬੜੇ ਬੜੇ ਰਾਜੇ ਮਹਾਰਾਜੇ, ਚਾਹੇ ਉਹ ਆਪਣੇ ਆਪ ਵਿੱਚ ਕਿਤਨੇ ਨੇਕ ਤੇ ਮਹਾਂਪੁਰਸ਼ ਵੀ ਕਿਉਂ ਨਾ ਹੋਣ, ਫਿਰ ਵੀ ਆਪਣੀ ਸਭਾ ਦੇ ਵਿੱਚ ਇੱਕ ਰਾਜਗੁਰੂ ਰੱਖਦੇ ਸਨ। ਰਾਜਨੀਤੀ ਦੇ ਉੱਤੇ ਧਰਮ ਛਾਇਆ ਹੋਇਆ ਸੀ, ਵਪਾਰ ਦੇ ਵਿੱਚ ਵੀ ਧਰਮ ਛਾਇਆ ਹੋਇਆ ਸੀ। ਔਰ ਇੱਕ ਦੂਜੇ ਨੂੰ ਧੋਖਾ ਨਾ ਦਿੱਤਾ ਜਾਏ ਤਾਂ ਭਾਰਤ ਦੇ ਵਿੱਚ ਇੱਕ ਪ੍ਰਥਾ ਚਲਾਈ ਸੀ, ਜਦ ਦੋ ਬੰਦੇ ਪਹਿਲੇ ਮਿਲਣ ਤਾਂ ਮਿਲਦਿਆਂ ਸਾਰ ਪਹਿਲੇ ਰੱਬ ਦਾ ਨਾਂ ਲੈਣ, ਰਾਮ ਰਾਮ ਕਰਨ। ਜਿਵੇਂ ਸਿੱਖਾਂ ਦੇ ਵਿੱਚ ਇਹ ਸ਼ਬਦ ਹੈ ਸਤਿ ਸ੍ਰੀ ਅਕਾਲ, ਜਣੇ ਖਣੇ ਨਾਲ ਜੋ ਬੁਲਾਣੀ ਹੈ ਸਤਿ ਸ੍ਰੀ ਅਕਾਲ, ਸਿੰਘ ਨੇ ਸਿੰਘ ਨਾਲ ਜੋ ਬੁਲਾਣੀ ਹੈ ਫਤਿਹ।
ਅਕਾਲ ਸੱਤ ਹੈ, ਪ੍ਰਮਾਤਮਾ ਸੱਤ ਹੈ, ਈਸ਼ਵਰ ਸੱਤ ਹੈ, ਜੋ ਸਮੇਂ ਤੋਂ ਰਹਿਤ ਹੈ ਉਹ ਸੱਤ ਹੈ। ਇੱਕ ਦੂਜੇ ਨੂੰ ਬੁਲਾਓ ਤੇ ਇੱਕ ਦੂਜੇ ਦੇ ਵਿੱਚ ਪ੍ਰਮਾਤਮਾ ਨੂੰ ਦੇਖੋ, ਤੇ ਜਦ ਇੱਕ ਦੂਜੇ 'ਚ ਪਰਮਾਤਮਾ ਦਿਖਾਈ ਦੇਵੇਗਾ ਤਾਂ ਕੌਣ ਕਿਸ ਨੂੰ ਧੋਖਾ ਦੇਵੇਗਾ? ਕਿਸ ਨੇ ਧੋਖਾ ਦੇਣਾ ਹੈ? ਕੌਣ ਕਿਸ ਨੂੰ ਠੱਗੇਗਾ? ਰਾਮ ਰਾਮ, ਦੋਵਾਂ ਨੇ ਰਾਮ ਰਾਮ ਬੁਲਾ ਲਈ, ਇੱਕ ਦੂਜੇ 'ਚ ਰਾਮ ਨੂੰ ਵੇਖ ਲਿਆ। ਹੁਣ ਕੌਣ ਕਿਸ ਨੂੰ ਧੋਖਾ ਦੇਗਾ, ਕੌਣ ਕਿਸ ਨੂੰ ਠੱਗੇਗਾ? ਪੱਛਮੀ ਤਹਿਜ਼ੀਬ ਦਾ ਸਾਰੀ ਦੁਨੀਆ ਤੇ ਅਸਰ ਹੋਇਆ, ਰਾਮ ਰਾਮ ਖੋ ਗਿਆ, ਸਿੱਖਾਂ ਦੇ ਸਤਿ ਸ੍ਰੀ ਅਕਾਲ ਖੋ ਗਿਆ, ਗੁੱਡ ਮਾਰਨਿੰਗ ਆ ਗਈ, ਗੁੱਡ ਈਵਨਿੰਗ ਆ ਗਈ। ਭਾਵੇਂ ਰੋਂਦਾ ਹੀ ਪਿੱਟ ਰਿਹਾ, ਉੱਠਿਆ ਹੋਵੇ ਤੇ ਘਰੋਂ ਆਇਆ ਹੋਵੇ, ਗੁੱਡ ਮਾਰਨਿੰਗ। ਭਾਵੇਂ ਸੌ ਸਿਆਪੇ ਲੈ ਕੇ ਦਿਨ ਬਤੀਤ ਕੀਤਾ ਹੋਵੇ ਇਸਨੇ, ਸ਼ਾਮ ਦੇ ਸਮੇਂ ਅੰਦਰੋਂ ਆਤਮਾ ਇਸ ਦੀ ਕੁੜ ਰਹੀ ਹੋਵੇ, ਗੁੱਡ ਈਵਨਿੰਗ। ਇਸ ਦੇ 'ਚ ਕੋਈ ਧਾਰਮਿਕਤਾ ਨਹੀਂ ਹੈ, ਇਹਦੇ 'ਚ ਕੋਈ ਪ੍ਰਮਾਤਮਾ ਦਾ ਸਾਇਆ ਸਾਹਮਣੇ ਨਹੀਂ ਆਉਂਦਾ। ਪਰ ਮਨੁੱਖ ਪੱਛਮ ਤੋਂ ਪ੍ਰਭਾਵਿਤ, ਉਸ ਦਾ ਇੱਕ ਕਾਰਨ ਕਿ ਪਦਾਰਥ ਦੇ ਵਿੱਚ ਪੱਛਮ ਬਹੁਤ ਅੱਗੇ ਵਧ ਗਿਆ ਤੇ ਪਦਾਰਥਵਾਦੀ ਇਸ ਸੰਸਾਰ ਦੇ ਵਿੱਚ ਧਰਮ ਦੀ ਤੇ ਚੂੰਕਿ ਕੋਈ ਗੱਲ ਨਹੀਂ ਹੈ, ਤਾਂ ਮਨੁੱਖ ਉਸ ਦਾ ਹੀ ਅਨੁਸਰਣ ਕਰੇਗਾ, ਉਸ ਦੇ ਹੀ ਪਿੱਛੇ ਚਲੇਗਾ ਜੋ ਪਦਾਰਥ ਦੀ ਦੁਨੀਆ ਦੇ ਵਿੱਚ ਅੱਗੇ ਲੰਘ ਗਿਆ। ਤੋ ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਮਨ ਜਿਸ ਤੋਂ ਪ੍ਰਭਾਵਿਤ ਹੈ ਮਨ ਉਸੇ ਦੀ ਮੰਗ ਕਰੇਗਾ, ਦੂਸਰੇ ਦੀ ਨਹੀਂ। ਔਰ ਮਨ ਉਸੇ ਤੋਂ ਪ੍ਰਭਾਵਿਤ ਹੋ ਜਾਂਦਾ ਹੈ ਜਿਸ ਦਾ ਰੂਪ ਰੰਗ ਤੇ ਜਿਸ ਦੀ ਮਹਾਨਤਾ ਬਾਰ-ਬਾਰ ਉਸ ਦੇ ਸਾਹਮਣੇ ਪ੍ਰਗਟਾਈ ਜਾਏ, ਦੱਸੀ ਜਾਏ। ਤੋ ਦੁਨੀਆ ਭਰ ਦੇ ਵਿੱਚ ਇਹ ਨਿਯਮ ਰਾਜਨੀਤਿਕ ਲੋਕ ਅਪਣਾਉਂਦੇ ਨੇ, ਵਪਾਰੀ ਅਪਣਾਉਂਦੇ ਨੇ। ਰਾਜਨੀਤਿਕ ਆਪਣੀ ਪਾਰਟੀ ਤੇ ਆਪਣਾ ਪ੍ਰਚਾਰ ਕਰਨ ਲਈ ਟੀਵੀ, ਅਖਬਾਰ, ਰੇਡੀਓ ਦਾ ਇਸਤੇਮਾਲ ਕਰਦੇ ਨੇ। ਆਪਣੇ ਗੁਣਾਂ ਨੂੰ, ਆਪਣੀ ਖੂਬੀਆਂ ਨੂੰ, ਆਪਣੀ ਕਰਨੀ ਨੂੰ ਜਗਤ ਦੇ ਸਾਹਮਣੇ ਰੱਖਦੇ ਨੇ ਤਾਂ ਕਿ ਦੁਨੀਆ ਪ੍ਰਭਾਵਿਤ ਹੋਵੇ, ਸਾਨੂੰ ਵੋਟ ਦੇਵੇ। ਗੱਲ ਤਾਂ ਇਤਨੀ ਹੈ। ਵਪਾਰੀ ਨੇ ਜੋ ਮਿਹਨਤ ਕਰਕੇ ਫੈਕਟਰੀ ਦੇ ਵਿੱਚ, ਕਾਰਖਾਨੇ ਜੋ ਚੀਜ਼ ਬਣਾਈ ਹੈ, ਉਹ ਘਰ ਘਰ ਦੇ ਵਿੱਚ ਪਹੁੰਚੇ, ਹੱਥਾਂ 'ਚ ਪਹੁੰਚੇ, ਹਰ ਬੰਦਾ ਉਸ ਨੂੰ ਖਰੀਦੇ, ਤਾਂ ਉਹ ਵੀ ਧੂਆਂਧਾਰ ਪ੍ਰਚਾਰ ਕਰਦੇ ਨੇ। ਔਰ ਇੱਕ ਤਰੀਕੇ ਨਾਲ ਬਹੁਤ ਵੱਡੇ ਪ੍ਰਚਾਰ ਦੇ ਸਾਧਨ ਟੀਵੀ, ਰੇਡੀਓ ਤੇ ਅਖਬਾਰ। ਬਸ ਇਸ ਦੇ ਉੱਤੇ ਵਪਾਰ ਛਾਇਆ ਹੋਇਆ ਹੈ, ਰਾਜਨੀਤੀ ਛਾਈ ਹੋਈ ਹੈ, ਧਰਮ ਨਹੀਂ ਹੈ, ਬਿਲਕੁਲ ਨਹੀਂ ਹੈ, ਨਾ ਹਿੰਦੁਸਤਾਨ ਦੇ ਚ ਨਾ ਹਿੰਦੁਸਤਾਨ ਤੋਂ ਬਾਹਰ। ਹਿੰਦੁਸਤਾਨ ਦੇ ਅਖਬਾਰਾਂ ਤੇ, ਰੇਡੀਓ, ਟੀਵੀ ਤੇ ਵੀ ਰਾਜਨੀਤੀ ਛਾਈ ਹੋਈ ਹੈ ਜਾਂ ਵਪਾਰ ਛਾਇਆ ਹੋਇਆ ਹੈ।
ਧਰਮ ਦੀ ਕੋਈ ਗੱਲ ਨਹੀਂ, ਪ੍ਰਮਾਤਮਾ ਦੀ ਕੋਈ ਗੱਲ ਨਹੀਂ, ਈਸ਼ਵਰ ਦੀ ਕੋਈ ਗੱਲ ਨਹੀਂ, ਤਾਂ ਮਨ ਈਸ਼ਵਰ ਤੋਂ ਪ੍ਰਭਾਵਿਤ ਵੀ ਨਹੀਂ ਹੈ, ਮਨ ਧਰਮ ਤੋਂ ਪ੍ਰਭਾਵਿਤ ਵੀ ਨਹੀਂ ਹੈ। ਧਨ ਦੀ ਖਾਤਰ ਧਰਮ ਵੇਚਿਆ ਜਾ ਸਕਦਾ ਹੈ, ਇਹ ਅਸੀਂ ਰੋਜ਼ ਦੇਖਦੇ ਹਾਂ। ਪਰਿਵਾਰ ਦੀ ਖਾਤਰ ਨਿਰੰਕਾਰ ਛੋੜਿਆ ਜਾ ਸਕਦਾ ਹੈ, ਪਦਾਰਥਾਂ ਦੀ ਖਾਤਰ ਪਰਮਾਤਮਾ ਨੂੰ ਭੁਲਾਇਆ ਜਾ ਸਕਦਾ ਹੈ, ਇਹ ਤੇ ਅਸੀਂ ਰੋਜ਼ ਦੇਖਦੇ ਹਾਂ। ਜਦ ਵੀ ਮਨੁੱਖ ਦੇ ਮਨ ਦੇ ਤਰਾਜ਼ੂ ਤੇ ਤੋਲੀਏ, ਪਰਮਾਤਮਾ ਛੋਟਾ ਹੈ, ਪਦਾਰਥ ਵੱਡਾ ਹੈ, ਪਰਿਵਾਰ ਵੱਡਾ ਹੈ, ਨਿਰੰਕਾਰ ਛੋਟਾ ਹੈ, ਧਨ ਮਹਾਨ ਹੈ, ਧਰਮ ਤੇ ਕੁਝ ਵੀ ਨਹੀਂ। ਧਨ ਦੀ ਖਾਤਰ ਧਰਮ ਵੇਚਿਆ ਜਾ ਸਕਦਾ ਹੈ, ਛੋੜਿਆ ਜਾ ਸਕਦਾ ਹੈ। ਪਰਿਵਾਰ ਦੀ ਖਾਤਰ ਨਿਰੰਕਾਰ ਨੂੰ ਇੱਕ ਪਾਸੇ ਸੁੱਟਿਆ ਜਾ ਸਕਦਾ ਹੈ, ਪਦਾਰਥਾਂ ਦੀ ਖਾਤਰ ਪਰਮਾਤਮਾ ਨੂੰ ਪਿੱਛੇ ਰੱਖਿਆ ਜਾ ਸਕਦਾ ਹੈ। ਬਹੁਤੀ ਦੁਨੀਆ ਨੇ ਰੱਖ ਦਿੱਤਾ ਹੈ। ਕੋਈ ਵਿਰਲੇ ਹੀ ਰਸਕ ਮਨੁੱਖ ਜੋ ਪਰਮਾਤਮਾ ਨੂੰ ਅੱਗੇ ਰੱਖਣ, ਨਿਰੰਕਾਰ ਨੂੰ ਅੱਗੇ ਰੱਖਣ ਤੇ ਧਰਮ ਨੂੰ ਅੱਗੇ ਰੱਖਣ, ਬਹੁਤ ਥੋੜੇ, ਬਹੁਤ ਥੋੜੇ। ਤੋ ਖੈਰ ਮਨ ਜਿਸ ਤੋਂ ਪ੍ਰਭਾਵਿਤ ਹੈ, ਮਨ ਉਸ ਦੀ ਮੰਗ ਕਰੇਗਾ। ਪਾਤਸ਼ਾਹ ਦੀ ਬਾਣੀ ਇਹ ਤੇ ਨਹੀਂ ਕਹਿੰਦੀ ਕਿ ਸੰਸਾਰ ਨੂੰ ਤੂੰ ਛੋੜ। ਬਾਣੀ ਇਹ ਕਹਿੰਦੀ ਹੈ ਨਿਰੰਕਾਰ ਨੂੰ ਅੱਗੇ ਰੱਖ, ਸੰਸਾਰ ਨੂੰ ਪਿੱਛੇ ਰੱਖ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਏ, ਇਹਨੂੰ ਦਾਸੀ ਬਣਾ ਕੇ ਆਪਣੇ ਪਿੱਛੇ ਤੋਰ। ਪਰ ਜੇ ਸੰਸਾਰ ਨੂੰ, ਧਨ ਨੂੰ, ਪਦਾਰਥਾਂ ਨੂੰ ਤੂੰ ਅੱਗੇ ਕਰ ਲਿਆ ਤੇ ਪਰਮਾਤਮਾ ਨੂੰ ਪਿੱਛੇ ਛੋੜ ਦਿੱਤਾ, ਤਾਂ ਫਿਰ ਤੇਰੀ ਜ਼ਿੰਦਗੀ ਪਦਾਰਥਮਈ ਹੋ ਜਾਏਗੀ, ਪ੍ਰਮਾਤਮਈ ਨਹੀਂ। ਤੋ ਸਾਰੀ ਦੁਨੀਆ ਦੇ ਜੀਵਨ ਪਦਾਰਥਮਈ ਹੈ, ਨਾ ਕਿ ਪ੍ਰਮਾਤਮਈ ਹੈ। ਪਰਮਾਤਮਾ ਵਾਲੀ ਗੱਲ ਨਹੀਂ ਹੈ। ਹੁਣ ਮਨ ਜਿਸ ਤੋਂ ਪ੍ਰਭਾਵਿਤ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਹਨਾਂ ਦੀ ਗਿਣਤੀ ਕੀਤੀ, ਕਿਉਂਕਿ ਅੱਜ ਦਾ ਜਿਹੜਾ ਵਾਕ ਆਇਆ ਇਸ ਦੇ ਵਿੱਚ ਸਤਿਗੁਰ ਇਹ ਦੱਸਦੇ ਨੇ ਕਿ ਜਿਸ ਨਾਲ ਤੂੰ ਮੋਹਿਤ ਹੋ ਗਏ ਤੇ ਜਿਸ ਦੀ ਬਾਰ-ਬਾਰ ਤੂੰ ਮੰਗ ਕਰ ਰਿਹਾ, ਇਹ ਫਸ ਰਿਹਾ, ਆਪਣੇ ਆਪ ਨੂੰ ਫਸਾ ਰਿਹਾ। ਇਹ ਤੇ ਸਾਧਨ ਸਨ, ਤੂੰ ਇਹਨਾਂ ਨੂੰ ਆਪਣਾ ਘਰ ਸਮਝ ਬੈਠਾ। ਜਿਵੇਂ ਕੋਈ ਬੰਦਾ ਟ੍ਰੇਨ ਦੇ ਵਿੱਚ ਬੈਠਾ ਹੈ, ਤਾਂ ਟ੍ਰੇਨ ਘਰ ਨਹੀਂ ਹੈ ਕਿਸੇ ਮੰਜ਼ਿਲ ਤੇ ਪਹੁੰਚਣ ਵਾਸਤੇ, ਪਰ ਉਹ ਟ੍ਰੇਨ ਦੇ ਵਿੱਚ ਬੈਠ ਗਿਆ ਤੇ ਆਖੇ ਹੁਣ ਮੈਂ ਲਹਿਣਾ ਹੀ ਨਹੀਂ, ਉਤਰਨਾ ਹੀ ਨਹੀਂ, ਮੰਜ਼ਿਲ ਆ ਗਈ। ਕਹਿੰਦਾ ਨਹੀਂ, ਮੈਂ ਕਿਉਂ ਉਤਰਾਂ, ਕੋਈ ਉਤਰਨ ਵਾਸਤੇ ਮੈਂ ਬੈਠਾ, ਮੈਂ ਤੇ ਬੈਠਣਾ ਹੀ ਹੈ ਵਿੱਚ। ਧਨ, ਸੰਪਦਾ, ਪਰਿਵਾਰ ਇੱਕ ਸਾਧਨ ਨੇ ਨਿਰੰਕਾਰ ਤੱਕ ਪਹੁੰਚਣ ਲਈ, ਇਹ ਸਭ ਸਾਧਨ ਨੇ। ਇਹਨੂੰ ਸਾਧਨਾਂ ਦੀ ਤਰ੍ਹਾਂ ਵਰਤਣਾ ਹੈ, ਧਨ ਨੂੰ, ਸੰਪਦਾ ਨੂੰ, ਪਦਾਰਥਾਂ ਨੂੰ, ਪਰਿਵਾਰ ਨੂੰ। ਨਿਰੰਕਾਰ ਮੰਜ਼ਿਲ ਹੈ।
ਪਰ ਜੇ ਮੰਜ਼ਿਲ ਪਰਿਵਾਰ ਬਣ ਜਾਏ, ਪਦਾਰਥ ਬਣ ਜਾਣ, ਤੇ ਨਿਰੰਕਾਰ ਸਾਧਨ। ਇਸ ਵਾਸਤੇ ਗੁਰਦੁਆਰੇ ਆਣਾ ਪਦਾਰਥਾਂ ਦੀ ਉੱਨਤੀ ਹੋਵੇ, ਇਸ ਵਾਸਤੇ ਗੁਰਦੁਆਰੇ ਆਣਾ ਪਰਿਵਾਰ ਸੁਰੱਖਿਅਤ ਰਹੇ, ਇਸ ਵਾਸਤੇ ਗੁਰਦੁਆਰੇ ਆਉਣਾ ਪਦਾਰਥ ਮਿਲਦੇ ਰਹਿਣ। ਤੋ ਇਸ ਬੰਦੇ ਨੇ ਪਰਮਾਤਮਾ ਨੂੰ ਪਿੱਛੇ ਛੋੜ ਦਿੱਤਾ ਹੈ, ਪਰਮਾਤਮਾ ਨੂੰ ਸਾਧਨ ਦੀ ਤਰ੍ਹਾਂ ਵਰਤਦਾ ਪਿਆ ਹੈ। ਔਰ ਇਸ ਮਨੁੱਖ ਦੀ ਜ਼ਿੰਦਗੀ ਪਰਮਾਤਮਈ ਨਹੀਂ ਹੋ ਸਕਦੀ। ਤੋ ਮੈਂ ਦੁਹਰਾਵਾਂ, ਜਿਸ ਤੋਂ ਮਨ ਜ਼ਿਆਦਾ ਪ੍ਰਭਾਵਿਤ ਹੈ, ਮਨ ਉਸੇ ਦੀ ਹੀ ਮੰਗ ਕਰੇਗਾ। ਤੋ ਮਨ ਪ੍ਰਭਾਵਿਤ ਹੈ ਪਦਾਰਥਾਂ ਤੋਂ, ਮਨ ਪ੍ਰਭਾਵਿਤ ਹੈ ਪਰਿਵਾਰ ਤੋਂ, ਮਨ ਪ੍ਰਭਾਵਿਤ ਹੈ ਰਾਜਨੀਤੀ ਤੋਂ, ਦਿਨ ਭਰ ਇਸੇ ਦੀ ਗੱਲ ਹੈ। ਔਰ ਗਜ਼ਬ ਦੀ ਗੱਲ ਇਹ ਹੈ ਕਿ ਸਾਰੀ ਦੁਨੀਆ ਨੇ ਟੀਵੀ, ਅਖਬਾਰ ਤੇ ਮੈਗਜ਼ੀਨ, ਰੇਡੀਓ ਇਹਨੂੰ ਵਰਤਿਆ ਹੈ। ਮਨੁੱਖ ਦੇ ਮਨ ਦੇ ਉੱਤੇ ਪਦਾਰਥ ਦਾ ਅਸਰ ਪਵੇ, ਮਨੁੱਖ ਦੇ ਮਨ ਦੇ ਉੱਤੇ ਰਾਜਨੀਤੀ ਦਾ ਅਸਰ ਪਵੇ, ਔਰ ਮਨੁੱਖ ਨੇ ਇਹ ਅਸਰ ਕਬੂਲ ਕਰ ਲਿਆ। ਧਰਮ ਦੀ ਕੋਈ ਗੱਲ ਨਹੀਂ। ਹਰ ਗੁਰਦੁਆਰੇ ਦਾ ਇਹ ਫਰਜ਼ ਸੀ ਕਿ ਕੁਝ ਐਸਾ ਲਿਟਰੇਚਰ ਛਾਪਦਾ, ਥਾਂ ਥਾਂ ਤੇ ਵੰਡਦਾ, ਜਿੱਥੇ ਗੁਰਦੁਆਰਾ ਹੈ ਕਮ ਸੇ ਕਮ ਆਲੇ ਦੁਆਲੇ ਦੇ ਮਾਹੌਲ ਨੂੰ ਤੇ ਪਤਾ ਚੱਲੇ ਗੁਰਬਾਣੀ ਕੀ ਹੈ, ਗੁਰਮਤ ਕੀ ਹੈ। ਜਦ ਕਿ ਰਾਜਨੀਤਿਕ ਘਟਨਾ ਇੱਕ ਦੇਸ਼ ਦੇ ਵਿੱਚ ਘਟਦੀ ਹੈ, ਸਾਰੀ ਦੁਨੀਆ ਨੂੰ ਪਤਾ ਚੱਲਦਾ ਹੈ। ਕਿਸੇ ਇੱਕ ਕੋਨੇ 'ਚ ਕੋਈ ਸਮਾਧੀ ਲੀਨ ਮਨੁੱਖ ਹੈ, ਕੋਈ ਰਸ ਲੈ ਰਿਹਾ ਹੈ, ਆਨੰਦ ਲੈ ਰਿਹਾ ਹੈ, ਇਹਦੀ ਕੋਈ ਚਰਚਾ ਨਹੀਂ, ਇਹਦਾ ਕੋਈ ਜ਼ਿਕਰ ਨਹੀਂ। ਕਿਸੇ ਇੱਕ ਦੇਸ਼ ਦੇ ਵਿੱਚ ਕੋਈ ਖਾਸ ਚੀਜ਼ ਬਣਦੀ ਹੈ, ਉਸ ਦਾ ਪ੍ਰਚਾਰ ਸਾਰੀ ਦੁਨੀਆ 'ਚ ਆਉਂਦਾ ਹੈ ਔਰ ਲੋਕੀ ਫਿਰ ਉਸ ਨੂੰ ਖਰੀਦਣਾ ਚਾਹੁੰਦੇ ਨੇ, ਲੈਣਾ ਚਾਹੁੰਦੇ ਨੇ। ਮੈਂ ਫਿਰ ਅਰਜ਼ ਕਰਾਂ, ਧਰਮ ਦੀ ਗੱਲ ਨਾ ਕੋਈ ਲਿਖਤੀ ਹੈ, ਨਾ ਇਤਨੀ ਬੋਲ ਕੇ ਹੈ, ਥੋੜ੍ਹੀ ਜਿਹੀ ਹੈ, ਕੋਈ ਬਹੁਤ ਜ਼ਿਆਦਾ ਨਹੀਂ ਹੈ, ਬਹੁਤ ਜ਼ਿਆਦਾ ਸਿਲਸਿਲਾ ਇਸ ਦਾ ਨਹੀਂ ਹੈ। ਇਹ ਕਾਰਨ ਹੈ ਕਿ ਅੱਧੀ ਤੋਂ ਵੀ ਜ਼ਿਆਦਾ ਦੁਨੀਆ ਨਾਸਤਿਕ ਹੈ, ਔਰ ਜਿਹੜੇ ਆਸਤਿਕ ਹਨ ਉਹ ਵੀ ਕੋਈ ਪੂਰੇ ਆਸਤਿਕ ਨਹੀਂ ਨੇ। ਉਹਨਾਂ ਦੀ ਵੀ ਸ਼ਰਧਾ ਅਕਸਰ ਡੋਲਦੀ ਰਹਿੰਦੀ ਹੈ, ਮਨ ਡੋਲਦਾ ਹੀ ਰਹਿੰਦਾ ਹੈ, ਪਤਾ ਨਹੀਂ ਪਰਮਾਤਮਾ ਹੈ ਕਿ ਨਹੀਂ। ਇੱਕ ਦਫਾ ਪਿਆਰ ਨਾਲ ਆਖੋ ਸਤਨਾਮ ਸ੍ਰੀ। ਹੇ ਮਨੁੱਖ, ਹਰੀ ਤੋਂ ਬਿਨਾਂ ਤੇਰੀ ਜ਼ਿੰਦਗੀ ਦੇ ਕੁਛ ਵੀ ਕੰਮ ਨਹੀਂ ਆਵੇਗਾ ਜੋ ਤੇਰੇ ਜੀਵਨ ਨੂੰ ਸਾਰਥਿਕ ਕਰ ਸਕੇ, ਮਹਾਨ ਬਣਾ ਸਕੇ। ਜ਼ਿੰਦਗੀ ਇਸ ਵਾਸਤੇ ਹੈ ਕਿ ਪਰਮ ਜ਼ਿੰਦਗੀ ਨੂੰ ਪ੍ਰਾਪਤ ਕਰ ਸਕੇ। ਜੀਵਨ ਇਸ ਵਾਸਤੇ ਹੈ ਕਿ ਪਰਮ ਜੀਵਨ ਨੂੰ ਪ੍ਰਾਪਤ ਕਰ ਸਕੇ। ਇਹ ਜੀਵਨ ਇਸ ਵਾਸਤੇ ਮਿਲਿਆ, ਇਹ ਇੱਕ ਅਵਸਰ ਹੈ। ਇਹੀ ਤੇਰੀ ਅਵਸਰ, ਇਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਇੱਕ